ਅਕਾਲੀ ਦਲ ਦੇ ਸਾਬਕਾ ਸੰਸਦ ਤੇ ਬਠਿੰਡਾ ਤੋਂ ਅਕਾਲੀ ਦਲ ਦੀ ਲੋਕ ਸਭਾ ਉਮੀਦਵਾਰ ਹਰਸਿਮਰਨਤ ਕੌਰ ਬਾਦਲ ਸੱਚਖੰਡ ਸਿਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪੁੱਜੇ

ਆਸ ਦੇ ਨਾਲ ਕੀ ਇਸ ਮੰਗਤੇ ਦੀ ਚੋਲੀ ਵਿੱਚ ਤੁਸਾ ਮਿਹਰबानਗੇ ਸਫਲਤਾ ਬਖਸ਼ਣਗੇ ਤੇ ਇਸ ਸੂਬੇ ਦੀ ਆਪਣੇ ਹਲਕੇ ਦੀ ਸੇਵਾ ਕਰਨ ਦਾ ਮੈਨੂੰ ਮਾਣ ਬਖਸ਼ ਮੈਡਮ ਪਰ ਆਪ ਕੋ ਚਲੋ ਮਾਣ ਸਾਹਿਬ ਨੂੰ ਹੋਏਗਾ ਤੇਰਾ ਜ਼ੀਰੋ ਕਦੇ ਮਰਦੀਆ ਜ਼ੀਰੋ ਹੋਏਗਾ ਤੇਰਾ ਜ਼ੀਰੋ